ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਸ਼੍ਰੀ Amritsar ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿਸ ਨੂੰ ਦੇਖ ਕੇ ਅਤੇ ਸੁਣ ਕੇ ਹਰ ਇੱਕ ਸਿੱਖ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇਗੀ ਅਤੇ ਹਰ ਇੱਕ ਸਿੱਖ ਦੇ ਹਿਰਦੇ ਬਲਲ ਨੂੰ ਮੁੜ ਤੋਂ ਸਰੋਵਰ ਦੇ ਵਿੱਚ ਪਾ ਦਿੰਦਾ ਹੈ। ਫਿਲਹਾਲ ਇਸ ਘਟਨਾ ਤੋਂ ਬਾਅਦ ਹਰ ਇੱਕ ਸਿੱਖ ਰਵੱਈਆ ਅਪਣਾਇਆ, ਉਹਨਾਂ ਵੱਲੋਂ ਵੀ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ ਅਤੇ ਐਸਜੀਪੀਸੀ ਦੇ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਕਿਹਾ ਹੈ ਕਿ ਜਿਹੜੇ ਵਿਅਕਤੀ ਨੇ ਇਹ ਗਲਤੀ ਕੀਤੀ ਹੈ, ਚਾਹੇ ਉਸਨੇ ਜਾਣੇ ਜਾਂ ਅਣਜਾਣੇ ਵਿੱਚ ਕੀਤੀ ਹੈ, ਇਸ ਨੂੰ ਲੈ ਕੇ ਜਾਂਚ ਪੜਤਾਲ ਕੀਤੀ ਜਾਵੇਗੀ। ਜੇ ਇਹ ਸੱਚਮੁੱਚ ਗਲਤੀ ਹੋਈ ਤਾਂ ਉਸ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਫਿਲਹਾਲ ਇਸ ਖਬਰ ਦੇ ਫੈਲਦਿਆਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਵੱਸਦੇ ਸਿੱਖਾਂ ਦੀਆਂ ਭਾਰੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਅਤੇ ਉਹਨਾਂ ਦੇ ਹਿਰਦੇ ਜ਼ਰੂਰ ਵਲੰਦਰੇ ਗਏ ਨੇ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਵੇਂ ਇੱਕ ਵਿਅਕਤੀ ਜਿਹੜਾ ਪੌੜੀਆਂ ਤੇ ਬੈਠਾ ਹੈ ਤੇ ਉਸ ਦੇ ਵੱਲੋਂ ਜਿਹੜਾ ਮੂੰਹ ਹੱਥ ਧੋਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਕੁਰਲੀ ਕਰਨ ਤੋਂ ਬਾਅਦ ਉਹੀ ਜਲ ਹੈ ਜਿਹੜਾ ਮੁੜ ਤੋਂ ਸਰੋਵਰ ਦੇ ਵਿੱਚ ਪਾਇਆ ਜਾਂਦਾ ਹੈ। ਫਿਲਹਾਲ ਇਹ ਵੱਡੀ ਖਬਰ ਦੇ ਨਾਲ ਬਾਹਰ ਆਉਣ ਦੇ ਨਾਲ ਇੱਕ ਵਾਰ ਤਰਥੱਲੀ ਜ਼ਰੂਰ ਮਚ ਗਈ ਹੈ ਅਤੇ ਚਾਹੇ ਵਿਦੇਸ਼ਾਂ ਦੇ ਵਿੱਚ ਬੈਠਾ ਸਿੱਖ ਹੈ, ਉਸ ਨੂੰ ਵੀ ਇਹ ਜਾਣਨਾ ਹੱਕ ਹੈ ਕਿ ਕਿਵੇਂ ਇੱਕ ਮੁਸਲਿਮ ਵਿਅਕਤੀ ਵੱਲੋਂ ਜਿਹੜੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਅਤੇ ਸੁਣੋ ਤੁਸੀਂ ਵੀ ਕੀ ਕਹਿਣਾ ਐਸ ਐਸਜੀਪੀਸੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਦਾ।
ਦੇਖੋ, ਅਸੀਂ ਇਹਦੇ ਲਈ ਹਮੇਸ਼ਾ ਇਹ ਨਿਗਾਹ ਰੱਖਦੇ ਹਾਂ। ਮੈਂ ਪਰਸੋਂ ਵੀ ਦੋ ਮੀਟਿੰਗਾਂ ਜਿਹੜੀਆਂ ਜਿੰਨਾ ਸਾਡਾ ਸਟਾਫ ਹੈਗਾ, ਸੇਵਾਦਾਰ ਹੈਗੇ ਆ, ਉਹਨਾਂ ਨਾਲ ਕੀਤੀਆਂ। ਕਿਤੇ ਫਿਰ ਵੀ ਗਲਤੀ ਸਾਡੇ ਸੇਵਾਦਾਰਾਂ ਦੀ ਅੱਖਾਂ ਤੇ ਨਹੀਂ ਆਇਆ ਹੋਏਗਾ, ਕਿਉਂਕਿ ਦੂਜੇ ਧਰਮਾਂ ਵਾਲਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇੱਥੇ ਮਰਿਆਦਾ ਕੀ ਹੈ, ਸਿਧਾਂਤ ਕੀ ਹੈ। ਤੇ ਅਸੀਂ ਅਸੀਂ ਇਹ ਜ਼ਰੂਰ ਕਰਦੇ ਹਾਂ ਕਿ ਪਹਿਰਾ ਜਿਹੜਾ ਉਹ ਸਖਤ ਕੀਤਾ ਜਾਵੇਗਾ, ਰੱਖਿਆ ਜਾਵੇਗਾ, ਕੋਈ ਅੱਗੇ ਤੋਂ ਇੱਦਾਂ ਦੀ ਗਲਤੀ ਨਾ ਕਰੇ।
ਵੀਡੀਓ ਜਾਂਚ ਕਰਾਂਗੇ ਕਰੋਗੇ ਕਿ ਇਹ ਹੈਗੇ ਹੈ?
ਹਾਂ, ਜਾਂਚ ਕਰਾਂਗੇ, ਜਾਂਚ ਕਰਾਂਗੇ, ਜ਼ਰੂਰ ਜ਼ਰੂਰ ਜਾਂਚ ਕਰਾਂਗੇ ਤੇ ਉਹਨਾਂ ਨੂੰ ਆਪਣੇ ਸੇਵਾਦਾਰਾਂ ਨੂੰ ਵੀ ਕਵਾਂਗੇ ਵੀ ਭਾਈ ਉਹ ਸਾਰਾ ਨਿਕਲ ਆਉਂਦਾ ਆ, ਪੂਰੀ ਪੂਰੀ ਜਾਂਚ ਕੀਤੀ ਜਾਵੇ।
ਕਾਰਵਾਈ ਵੀ ਕੋਈ ਕੀਤੀ ਜਾਏਗੀ ਉਸ ਸ਼ਖਸ ਦੇ ਖਿਲਾਫ?
ਮੰਨਣ ਸਾਹਿਬ, ਬੋਰਡ ਤਾਂ ਲਗਾਏ ਗਏ ਨੇ ਕਿ ਇੱਥੇ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਾ ਕਿਤੇ ਕੋਈ ਇਸ ਤਰ੍ਹਾਂ ਦੇ ਬੋਰਡ ਵੀ ਲਗਾਏ ਜਾਣ ਕਿ ਜੇਕਰ ਮਰਿਆਦਾ ਬਾਰੇ ਕਿਸੇ ਨੂੰ ਨਹੀਂ ਪਤਾ ਤਾਂ ਉਹ
ਦੇਖੋ, ਇਹਦੇ ਲਈ ਪਤਾ ਕੀ ਹੈ, ਇਹ ਬੜਾ ਗੁੰਝਲਦਾਰ ਵਿਸ਼ਾ ਜਿਹੜੇ ਕੁਐਸਚਨ ਕੀਤਾ। ਜਦੋਂ ਆਪਾਂ ਘੰਟਾ ਘਰ ਤੋਂ ਥੱਲੇ ਪੌੜੀਆਂ ਉਤਰਦੇ ਹਾਂ ਨਾ, ਤੇ ਜਿਹਨਾਂ ਨੂੰ ਨਹੀਂ ਪਤਾ, ਸਿੱਖ ਸੰਗਤ ਨੂੰ ਤਾਂ ਪਤਾ, ਬਹੁਤੇ ਹਿੰਦੂ ਭਾਈਚਾਰੇ ਨੂੰ ਪਤਾ, ਕਈ ਦੂਸਰੇ ਜਿਹੜੇ ਬਾਹਰੋਂ ਆਉਂਦੇ ਆ, ਜੇ ਪਿਕਨਿਕ ਤੌਰ ਤੇ ਆਉਂਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਉਹ ਫੋਟੋ ਵਗੈਰਾ ਵੀ ਖਿਚਾਉਂਦੇ। ਅਸੀਂ ਇਹਦੇ ਤੇ ਵੀ ਵਿਚਾਰ ਕਰਦੇ ਪਏ, ਦੋ ਮੀਟਿੰਗਾਂ ਦੇ ਵਿੱਚ ਵੀ ਮੈਂ ਵਿਚਾਰ ਕੀਤੀ ਸੀ, ਕਿਤੇ ਕੋਈ ਸਪੇਸ ਇੱਦਾਂ ਦੀ ਉੱਪਰ ਦੇ ਦਿੱਤੀ ਜਾਵੇ, ਜੇ ਕਿਸੇ ਨੇ ਫੋਟੋ ਖਿੱਚਣੀ ਉੱਤੇ ਜਾ ਕੇ ਖਿੱਚ ਲਓ, ਦੇ ਸਕਦੇ। ਪਰ ਜਦੋਂ ਆਪਾਂ ਇਹ ਪਿੱਠ ਕਰਕੇ ਗੁਰੂ ਰਾਮਦਾਸ ਦੇ ਦਰ ਤੇ ਦਰਬਾਰ ਸਾਹਿਬ ਨੂੰ ਪਿੱਠ ਕਰਕੇ ਨਾ ਫੋਟੋ ਖਿਚਾਉਂਦੇ, ਉਹ ਮਾੜਾ ਵੀ ਲੱਗਦਾ ਤੇ ਹੋਣਾ ਵੀ ਨਹੀਂ ਚਾਹੀਦਾ।
ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਸ਼੍ਰੀ Amritsar ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿਸ ਨੂੰ ਦੇਖ ਕੇ ਅਤੇ ਸੁਣ ਕੇ ਹਰ ਇੱਕ ਸਿੱਖ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇਗੀ ਅਤੇ ਹਰ ਇੱਕ ਸਿੱਖ ਦੇ ਹਿਰਦੇ ਬਲੁੰਦਰੇ ਜ਼ਰੂਰ ਜਾਣਗੇ। ਦਰਅਸਲ ਅੱਜ ਦੀ ਇਹ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ ਅਤੇ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਸਿੱਖ ਸੰਗਤਾਂ ਦੇ ਹਿਰਦੇ ਜ਼ਰੂਰ ਬਲੁੰਦਰੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਟੀਵੀ ਸਕਰੀਨ ਉੱਤੇ ਜਾਂ ਇੱਕ ਫਲੈਸ਼ ਸਕਰੀਨ ਉੱਤੇ ਕਿ ਇੱਕ ਮੁਸਲਿਮ ਵਿਅਕਤੀ ਕਿਵੇਂ ਆਪਣੇ ਸਰੋਵਰ ਦੇ ਵਿੱਚ ਆਉਂਦਾ ਹੈ ਅਤੇ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਬੈਠ ਕੇ ਮੂੰਹ ਹੱਥ ਧੋਂਦਾ ਹੈ ਅਤੇ ਬਾਅਦ ਦੇ ਵਿੱਚ ਕੁਰਲੀ ਕਰਦਾ ਹੈ ਅਤੇ ਕੁਰਲੀ ਕਰਨ ਤੋਂ ਬਾਅਦ ਉਸੇ ਜਲ ਨੂੰ ਮੁੜ ਤੋਂ ਸਰੋਵਰ ਦੇ ਵਿੱਚ ਪਾ ਦਿੰਦਾ ਹੈ। ਫਿਲਹਾਲ ਇਸ ਘਟਨਾ ਤੋਂ ਬਾਅਦ ਹਰ ਇੱਕ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਵੱਡੀ ਠੇਸ।